ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣਗੇ, ਉਹਦੇ ਬਾਰੇ ਦੱਸਾਂਗੇ। ਆਪਾਂ ਕਢਾਈ ਵਾਲੀ ਸਲਵਾਰ ਇਹ ਤੇ ਇਹ ਸਟੇਟ ਜੀ ਬਣਾਉਣੀ ਹੈ ਸਲਵਾਰ। ਜਿਹੜੀ ਦੀਦੀ ਦੀ ਸਲਵਾਰ ਆ, ਉਹ ਸਟੇਟ ਹੀ ਪਾਉਂਦੇ ਨੇ, ਕਿ ਪੱਲੇ ਨਹੀਂ ਪਾਣੇ ਹੈਗੇ, ਕੁੰਦਿਆਂ ਦੀ ਸਲਵਾਰ। ਹੁਣ ਇਸ ਤਰੀਕੇ ਦੀ ਕਢਾਈ ਕੀਤੀ ਹੋਈ ਹੈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੀ ਆਪਾਂ ਡਰਾਫ ਤੇ ਕਟਾਈ ਕਿਸ ਤਰੀਕੇ ਕਰਨੀ ਹੈ। ਬਾਕੀ ਸਾਰੇ ਪਲੇਨ, ਮੂਰੀਆਂ ਦੀ ਕਢਾਈ ਦਿੱਤੀ ਹੋਈ ਹੈ। ਹੁਣ ਆਪਾਂ ਇਸ ਤਰ੍ਹਾਂ ਕੱਪੜਾ ਦੇਖੋ ਡਬਲ ਕਰ ਲਿਆ, ਵਿੱਚ ਸਿੱਧਾ ਕਰ ਲਿਆ ਆਪਾਂ ਤੇ ਉੱਪਰ ਪੁੱਠਾ। ਇਧਰੋਂ ਕੰਨੀ ਨਾਲ ਕੰਨੀ ਮਿਲਾ ਲਈਏ। ਇਧਰੋਂ ਹੁਣ ਆਪਾਂ ਜਿਹੜੀ ਕਢਾਈ ਏ, ਇਹਨੂੰ ਸੈਂਟਰ ਵਿੱਚ ਸੈਂਟਰ ਨਾਲ ਮਿਲਾਵਾਂਗੇ। ਦੇਖੋ, ਆਹ ਫਲਾਵਰ ਦੀ ਡਾਹਣੀ ਸ਼ੁਰੂ ਹੋਈ ਏ, ਇਹਦੇ ਨਾਲ ਮਿਲਾ ਕੇ ਬਰੋਬਰ ਇੱਥੇ ਆਪਾਂ ਇਸ ਤਰ੍ਹਾਂ ਪਿੰਨ ਦੀ ਵਰਤੋਂ ਕਰਾਂਗੇ ਕਿ ਡਿਜ਼ਾਈਨ ਜਿਹੜਾ ਵਾ ਅੱਗੇ ਪਿੱਛੇ ਨਾ ਹੋਵੇ। ਇੱਕ ਹੋਰ ਲਗਾ ਲਵਾਂਗੇ ਨਾਲ ਵੀ ਪੱਤੀਆਂ ਵੀ ਜਿਹੜੀਆਂ ਨੇ ਇੱਕ ਬਰੋਬਰ ਇੱਥੇ ਆ ਰਹੀਆਂ ਨੇ। ਠੀਕ ਹੈ ਜੀ। ਇਸ ਤਰੀਕੇ ਨਾਲ ਸਲਵਾਰ ਦੀ ਲੰਬਾਈ ਹੈਗੀ ਉਹਨਾਂ ਦੀ ਤਿਆਰ ਆਪਾਂ 35 ਕਰਨੀ ਹੈ, ਮੂਹਰੀ 6, ਬੈਲਟ 23, 23 ਹੋ ਜਾਵੇ ਜਾਂ ਆਪਣੇ 22.5 ਹੋ ਜਾਵੇ। ਇਸ ਤਰੀਕੇ ਆਪਣੇ ਥੱਲੋਂ ਨੀਚੇ ਆਪਣਾ ਕੱਪੜਾ ਇੱਕ ਬਰੋਬਰ ਪਹਿਲਾਂ ਸਭ ਤੋਂ ਪਹਿਲਾਂ ਇਹ ਕੱਪੜਾ ਕਰ ਲੈਣਾ ਵਾ। ਉਸ ਤੋਂ ਬਾਅਦ ਹੁਣ ਆਪਾਂ 31 ਇੰਚ ਦੀ ਲੰਬਾਈ ਲਾਵਾਂਗੇ। ਇੰਚੀ ਟੇਪ ਨਾਲ ਵੀ ਕਰ ਸਕਦੇ ਹਾਂ, ਸਕੇਲ ਨਾਲ ਵੀ ਕਰ ਸਕਦੇ ਹਾਂ ਆਪਾਂ, ਜਿਹਦੇ ਨਾਲ ਆਪਾਂ ਨੂੰ ਈਜੀ ਲੱਗਦਾ ਉਹਦੇ ਨਾਲ ਕਰਕੇ ਕਟਾਈ ਕਰ ਦਾਂਗੇ। ਇਸ ਤਰੀਕੇ ਹੁਣ ਆਪਾਂ ਕੱਪੜੇ ਨੂੰ ਜਿਹੜਾ ਸੈਂਟਰ ਆ, ਸੈਂਟਰ ਨਾਲ ਸੈਂਟਰ ਮਿਲਾ ਕੇ ਇੱਧਰ ਨੂੰ ਆਪਾਂ ਸਾਰਾ ਕਰ ਲਿਆ ਵਾ। ਵਿੱਚ ਵੀ ਹੱਥ ਫੇਰ ਕੇ ਚੰਗੀ ਤਰ੍ਹਾਂ ਸਾਰਾ ਕਰ ਲੈਣਾ ਵੀ ਕੱਪੜਾ ਜਿਹੜਾ ਵਾ ਇਕੱਠਾ ਨਾ ਹੋਵੇ। ਇਸ ਤਰ੍ਹਾਂ ਕੰਨੀ ਨਾਲ ਕੰਨੀ ਫੜ ਕੇ ਇਸ ਤਰ੍ਹਾਂ ਖਿੱਚ ਲਓ। ਖਿੱਚਣ ਤੋਂ ਬਾਅਦ ਫਿਰ ਆਪਾਂ ਇਸ ਤਰ੍ਹਾਂ ਬਰੋਬਰ ਕਰ ਲੈਣਾ।
ਹੁਣ ਆਪਣੀ ਸ਼ੇਪ, ਜਿੰਨਾ ਕੱਪੜਾ ਇੱਧਰੋਂ ਬਚਿਆ ਵਾ, ਓਨਾ ਹੀ ਇੱਧਰੋਂ। ਹੁਣ ਆਪਾਂ ਦੇਖਦੇ ਹਾਂ ਆਪਣੀ ਮੂਹਰੀ ਕਿੰਨੀ ਆਉਂਦੀ ਆ। ਸੈਂਟਰ ਆਪਣਾ, ਇਹ ਆਪਣਾ ਮੂਹਰੀ ਦਾ ਸੈਂਟਰ ਵੀ ਆ ਜਾਣਾ ਤੇ ਫਲਾਵਰ ਦਾ ਸੈਂਟਰ ਵੀ ਹੈ। ਹੁਣ ਆਪਣੇ ਕੋਲ ਕੱਪੜਾ ਆ ਗਿਆ ਇੱਥੇ 8.5, 8.5 ਹੀ ਇੱਥੇ ਕਰਨਾ ਆਪਾਂ, 8.5 ਹੀ ਇੱਥੇ। ਹੁਣ ਆਹ ਕੱਪੜਾ ਜਿਹੜਾ ਆਪਾਂ ਇਹਦੀ ਕਟਾਈ ਕਰ ਦਵਾਂਗੇ। ਇਹ ਜਿਹੜੇ ਪੱਲੇ ਨੇ ਹੁਣ ਆਪਾਂ ਚਾਰੇ ਦੇਖੋ ਇਸ ਤਰੀਕੇ ਹੋਣੇ, ਇੱਧਰ ਦੋਨੇ ਬੰਦ, ਦੋ ਪੱਲੇ ਨੇ ਚਾਰ ਤਹਿਵਾਂ 'ਚ, ਆ ਵੀ ਖੁੱਲਿਆ, ਇੱਧਰ ਵੀ। ਜਿਵੇਂ ਆਪਣੇ ਆਮ ਨਾਰਮਲ ਸਲਵਾਰ ਦੇ ਪੱਲੇ ਹੁੰਦੇ ਨੇ, ਉਸ ਤਰੀਕੇ ਪੱਲੇ ਹੋ ਗਏ। ਆਪਾਂ ਜਿੰਨੀ ਵੀ ਚੌੜਾਈ ਸੀਗੀ ਵਰਕ ਦੇ ਹਿਸਾਬ ਨਾਲ ਸੈਂਟਰ 'ਚ ਲੈ ਕੇ ਤੇ ਲੰਬਾਈ ਆਪਾਂ ਜਿੰਨੀ ਚਾਹੀਦੀ ਉਹਦੇ ਹਿਸਾਬ ਨਾਲ ਆਪਾਂ ਕੱਟ ਲਿਆ। ਤੇ ਹੁਣ ਇਹਦੀ ਕਾਟ ਆਪਾਂ ਪਾਣੀ ਦੱਸਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਹੁਣ ਦੱਸਦੇ ਹਾਂ ਤੁਹਾਨੂੰ ਪੂਰੀ ਸਲਵਾਰ ਕੱਟਣੀ। ਬਾਕੀ ਜਿਹੜਾ ਕੱਪੜਾ ਬਚਿਆ ਸੀ ਉਹਨੂੰ ਆਪਾਂ ਇਸ ਤਰੀਕੇ ਫੋਲਡ ਕਰ ਲਿਆ। ਆ ਵੀ ਬੰਦ ਪਾਸਾ, ਇਧਰੋਂ ਵੀ ਬੰਦ ਆ ਤੇ ਇਧਰੋਂ ਚਾਰੇ ਤਹਿਵਾਂ ਖੁੱਲੀਆਂ ਨੇ। ਇਧਰ ਬਰੋਬਰ ਕਰਕੇ ਇਸ ਤਰ੍ਹਾਂ ਆਪਾਂ ਨਾਲ ਵਿਛਾ ਲਵਾਂਗੇ। ਜਿਵੇਂ ਹੁਣ ਇਹ ਕੁੰਦੇ ਜਿਹੜੇ ਨੇ ਆਪਣੇ ਮੂਹਰੀ ਤੋਂ ਉੱਪਰ ਆਉਣਗੇ, ਇਸ ਤਰ੍ਹਾਂ ਆਪਾਂ ਵਿਛਾ ਕੇ ਤੇ ਹੁਣ ਮੂਹਰੀ ਦੀ ਆਪਾਂ ਸ਼ੇਪ ਦੇਵਾਂਗੇ। ਧਿਆਨ ਨਾਲ ਦੇਖ ਲਓ, ਇੱਧਰ ਪਾਸੇ ਹੈਗੀਆਂ ਆਪਣੇ ਚਾਰੇ ਤਹਿਵਾਂ ਬੰਦ, ਇੱਧਰ ਕੱਪੜਾ ਜਿਹੜਾ ਵੀ ਬਚੇਗਾ ਇਹਦੇ ਹਿਸਾਬ ਨਾਲ ਜੁਆਇੰਟ ਬਚੇਗਾ, ਇੱਧਰ ਹੈਗਾ ਖੁੱਲਾ। ਸਭ ਤੋਂ ਪਹਿਲਾਂ ਘੇਰ ਦੇਖਦੇ ਹਾਂ ਆਪਾਂ, ਘੇਰ ਕਿੰਨਾ ਚਾਹੀਦਾ ਆਪਾਂ ਨੂੰ। ਸਟੇਟ ਸਲਵਾਰ ਦੇ ਹਿਸਾਬ ਨਾਲ ਹੀ ਘੇਰ ਚਾਹੀਦਾ ਉਹਨਾਂ ਨੂੰ। ਬਿਲਟ ਤਿਆਰ ਕਰਨੀ ਆ ਆਪਾਂ 22, 22.5। ਘੇਰ ਆਪਾਂ 23 ਲਾ ਲਿਆ, 23 ਲਗਾ ਲਈਏ ਜਾਂ 24 ਲਗਾ ਲਈਏ, ਬਸ ਇੱਥੇ 24 ਲਾ ਲੈਂਦੇ ਆਪਾਂ। ਇਧਰੋਂ ਹੈਗੇ ਕਾਣ, ਆਪਾਂ ਸਭ ਤੋਂ ਪਹਿਲਾਂ ਕਾਣ ਕੱਢ ਕੇ ਬਰੋਬਰ ਕਰਾਂਗੇ। ਹੁਣ ਆਪਾਂ 23 ਇੰਚ ਦੀ ਨਿਸ਼ਾਨੀ ਲਾ ਲਈ ਤੇ ਆਸਣ ਆਪਾਂ 10.5 ਰੱਖਾਂਗੇ। ਤੇ ਹੁਣ ਆਪਾਂ ਮੂਹਰੀ ਦੀ ਸ਼ੇਪ ਬਣਾਵਾਂਗੇ। ਮੂਹਰੀ ਆਪਣੀ ਆ ਗਈ 8.5, ਸਿਲਾਈ ਜੋਗਾ ਆਪਾਂ ਉੱਪਰ ਰੱਖ ਲਿਆ, ਇੱਥੋਂ ਹੀ ਆਪਾਂ ਸ਼ੇਪ ਬਣਾ ਦਾਂਗੇ ਇਸ ਤਰ੍ਹਾਂ।
ਇਹ ਹੋ ਗਿਆ ਆਪਣਾ। ਜੇ ਕਢਾਈ ਵਾਲੀ ਸਲਵਾਰ ਹੋਵੇ ਤਾਂ ਆਪਾਂ ਬਣਾਉਣੀ ਸਟੇਟ ਦੇ ਹਿਸਾਬ ਨਾਲ ਹੀ ਵੀ ਹਲਕੀ। ਤੇ ਇਸ ਤਰੀਕੇ ਆਪਾਂ ਹੁਣ ਡਰਾਫਟ ਕਰਕੇ ਫਿਰ ਕਟਾਈ ਕਰ ਸਕਦੇ ਹਾਂ। ਹੁਣ ਦੱਸਾਂਗੇ ਆਪਾਂ ਤੁਹਾਨੂੰ ਕਾਟ ਪਾਣੀ। ਕਟਾਈ ਆਪਾਂ ਇਧਰੋਂ ਕਰ ਲਈਏ। ਦੇਖੋ, ਜਿਸ ਤਰ੍ਹਾਂ ਨਿਸ਼ਾਨੀ ਲਗਾਈ ਹੈ, ਨਿਸ਼ਾਨੀ ਦੇ ਹਿਸਾਬ ਨਾਲ ਕਾਟ ਹੁਣ ਪਾਵਾਂਗੇ ਆਪਾਂ 1 ਇੰਚ ਦੀ। ਆਪਾਂ ਕਾਟ ਪਾਵਾਂਗੇ ਬਸ ਇੱਥੇ ਤੱਕ ਹੀ, ਜਿਹੜੀ ਵੀ ਕੁੰਦੇ ਦੀ ਸ਼ੇਪ ਵਿੱਚ ਨਾ ਆਵੇ। ਇਹ ਆਪਣੀ ਕਾਟ ਪੈ ਗਈ ਤੇ ਹੁਣ ਆਪਣੀਆਂ ਚਾਰੇ ਤਹਿਵਾਂ ਜਿਹੜੀਆਂ ਨੇ ਆਹ ਕੁੰਦਿਆਂ ਦੀਆਂ, ਇਹ ਕੱਟਣ ਵਾਲੀਆਂ ਨੇ। ਇਸ ਤਰੀਕੇ ਹੁਣ ਆਪਣੀ ਸਟੇਟ ਸਲਵਾਰ ਕਢਾਈ ਵਾਲੀ ਦਾ ਡਰਾਫਟ ਤੇ ਕਟਾਈ। ਹੁਣ ਆਪਾਂ ਜਦੋਂ ਸਿਲਾਈ ਕਰਨੀ, ਪਹਿਲਾਂ ਤਾਂ ਆਪਾਂ ਸਿਲਾਈ ਕਰਦੇ ਸੀਗੇ ਮੂਰੀ ਤੋਂ ਲੈ ਕੇ ਉੱਪਰ ਨੂੰ ਵਾਧਾ ਘਾਟਾ ਕਰਦੇ ਸੀਗੇ। ਹੁਣ ਆਪਾਂ ਉੱਪਰੋਂ ਕਟਾਈ ਸੀਣਾ ਸ਼ੁਰੂ ਕਰਾਂਗੇ ਨੀਚੇ ਨੂੰ, ਕਿ ਜਿਹੜੀ ਆਪਣੀਆਂ ਕੁੰਦੀਆਂ ਨੇ ਇਹ ਮੂਰੀ ਦੀ ਸ਼ੇਪ ਤੋਂ ਉੱਪਰ ਆ ਜਾਣੀਆਂ ਨੇ। ਇਸ ਤਰੀਕੇ ਆਪਣੀ ਦੇਖੋ ਬਣਨੀ ਹੈ ਸ਼ੇਪ। ਮੂਰੀ ਆਪਾਂ 6 ਇੰਚ ਤਿਆਰ ਕਰਨੀ ਹੈ, 6, 6.25 ਲਾ ਲਾਂਗੇ। ਇਸ ਤਰੀਕੇ ਆਪਣੀ ਮੂਰੀ ਪਾਣੀ ਆਪਾਂ 2 ਇੰਚ ਦੀ, 2.5 ਇੰਚ ਲਾ ਲਓ। ਇਸ ਤਰ੍ਹਾਂ ਆਪਣੀ ਜਿਹੜੀ ਸ਼ੇਪ ਆ ਮੂਰੀ ਦੀ, ਜਿਹੜੀਆਂ ਕੁੰਦੀਆਂ ਨੇ ਆਪਣੀਆਂ ਉੱਪਰ ਆਉਣਗੀਆਂ ਮੂਰੀ ਤੋਂ, ਮੂਰੀ ਦੇ ਵਿੱਚ ਨਹੀਂ ਆਉਣੀਆਂ। ਇਸ ਕਰਕੇ ਆਪਾਂ ਉੱਪਰੋਂ ਜਾਂਦੇ ਕਰਨੀ ਸਿਲਾਈ ਤੇ ਨੀਚੇ ਨੂੰ ਵਾਧਾ ਘਾਟਾ ਕੱਪੜਾ ਕੱਟਾਂਗੇ। ਇਸ ਤਰ੍ਹਾਂ ਤੁਸੀਂ ਵੀ ਇਹ ਕੱਟਣੀ ਹੋਵੇ ਕਢਾਈ ਵਾਲੀ ਸਲਵਾਰ ਸਟੇਟ ਹਿਸਾਬ ਨਾਲ ਵੀ ਹਲਕੀ ਹੋਵੇ, ਭਾਰੀ ਨਾ ਹੋਵੇ, ਤੇ ਇਸ ਤਰ੍ਹਾਂ ਡਰਾਫਟ। ਇਸ ਤਰੀਕੇ ਹੁਣ ਆਪਣੀ ਸਲਵਾਰ ਬਣ ਚੁੱਕੀ ਹੈ। ਦੇਖੋ, ਆਪਾਂ ਨੇ ਕਢਾਈ ਸੀ ਬਿਲਕੁਲ ਸੈਂਟਰ 'ਚ ਲਈ ਹੈ ਤੇ ਆਪਾਂ ਸਟੇਟ ਸਲਵਾਰ ਬਣਾਉਣੀ ਸੀ ਹਲਕੀ, ਤੇ ਆਪਣੇ ਜਿਹੜੀ ਸ਼ੇਪ ਆ ਮੂਰੀਆਂ ਦੀ, ਦੇਖੋ ਆਹ ਮੂਰੀ ਤੋਂ ਉੱਪਰ ਆਈ ਹੈ, ਬਿਲਕੁਲ ਇੱਕ ਬਰੋਬਰ ਆ। ਇਸ ਤਰ੍ਹਾਂ ਆਪਾਂ ਜੇ ਸਟੇਟ ਸਲਵਾਰ ਚਾਹੀਦੀ ਹੋਵੇ, ਕਢਾਈ ਵਾਲੀ ਬਣਾਉਣੀ ਹੈ, ਤੇ ਆਪਾਂ ਜਿਹੜੀਆਂ ਕੁੰਦੀਆਂ ਨੇ ਉੱਪਰ ਪਾਣੀਆਂ ਨੇ ਮੂਰੀਆਂ ਤੋਂ। ਤੇ ਆਪਣੇ ਜਿਵੇਂ ਵਰਕ ਆ ਗਿਆ, ਵਰਕ ਦੇ ਹਿਸਾਬ ਨਾਲ ਆਪਾਂ ਥੱਲੇ ਲਾਈਨਾਂ ਮਾਰ ਕੇ ਸਕਰੋਲ ਬਣਾਉਣੇ, ਉੱਪਰ ਆਪਾਂ ਜਗ੍ਹਾ ਛੱਡਤੀ ਦੋਨਾਂ ਪਾਸੇ। ਇੱਧਰ ਤੇ ਆਪਣੀ ਜਗ੍ਹਾ ਦੇਖੋ ਬਚਦੀ ਸੀਗੀ, ਇੱਧਰ ਬਚਦੀ ਨਹੀਂ ਗੀ। ਉਹਨਾਂ ਨੇ ਵਰਕ ਵਾਲੇ, ਕਢਾਈ ਕਰਨ ਵਾਲਿਆਂ ਨੇ ਇਹ ਜਿਹੜੀ ਫਲਾਵਰ ਆ ਇਹ ਉੱਚਾ ਪਾਤਾ, ਆਹ ਦੋਨੇ ਬਰੋਬਰ ਨੇ। ਇਸ ਕਰਕੇ ਆਪਾਂ ਉੱਪਰ ਕੋਈ ਵੀ ਸਕਰੋਲ ਨਹੀਂ ਮਾਰਿਆ, ਸਿਰਫ ਆਪਾਂ ਬੁਕਰਮ ਅਟੈਚ ਕਰਨ ਵਾਸਤੇ ਉੱਪਰ ਸੀਨ ਲਾਈ ਏ। ਜੇ ਵਰਕ ਵਾਲੀਆਂ ਮੂਰੀਆਂ ਹੋਣ ਤੇ ਆਪਾਂ ਉਹਨਾਂ ਤੇ ਮੂਰੀ ਦਾ ਡਿਜ਼ਾਈਨ ਜਾਂ ਸਕਰੋਲ ਕੋਈ ਨਹੀਂ ਬਣਾਉਂਦੇ, ਕਿ ਜਿਹੜੀ ਆਪਣੀ ਕਢਾਈ ਦੀ ਲੁੱਕ ਆ ਸੇਮ ਬਰੋਬਰ ਪ੍ਰੋਪਰ ਜਿਵੇਂ ਉੱਪਰੋਂ ਆ ਉਵੇਂ ਮੂਰੀ ਤੇ ਆ। ਤੇ ਹੁਣ ਆਪਾਂ ਤੁਹਾਨੂੰ ਦੱਸਾਂ ਆਪਾਂ ਕਿ ਜਿਹੜੀ ਆਪਾਂ ਕਾਟ ਪਾਏ ਸੀ ਉਹਦੀ ਆਪਣੀ ਸਲਵਾਰ ਕਿੰਨੀ ਤਿਆਰ ਰਹਿ ਜਾਂਦੀ ਹੈ।
ਜੇ ਆਪਣੀ ਹੋਵੇ ਸਲਵਾਰ ਭਾਰੀ ਜ਼ਿਆਦਾ, ਫਿਰ ਆਪਾਂ 1.5-2 ਇੰਚ ਦੀ ਵੀ ਕੱਟ ਪਾਉਂਦੇ ਹਾਂ। ਜੇ ਹੁਣ ਆਪਣੀ ਸਟੇਟ ਸਲਵਾਰ ਆ, ਸਟੇਟ ਦੀ ਥੋੜ੍ਹੀ ਜਿਹੀ ਕਾਟ ਆਪਾਂ ਘੱਟ ਪਾਉਂਦੇ ਹਾਂ, ਕਿਉਂਕਿ ਭਾਰੀ ਨਹੀਂ ਜ਼ਿਆਦਾ ਹੈਗੀ। ਹੁਣ ਦੇਖੋ ਆਪਣੀ ਸਲਵਾਰ ਦੀ ਲੰਬਾਈ ਤਿਆਰ ਹੋਈ ਆਪਣੀ 33 ਇੰਚ। ਦੇਖੋ ਆਪਾਂ ਇੰਚੀ ਟੇਪ ਛੱਡਤਾ, ਕੋਈ ਆਪਾਂ ਫੜਿਆ ਨਹੀਂ ਹੋਇਆ, ਪਤਾ ਲੱਗ ਜਾਏ, ਕੋਈ ਖਿੱਚਿਆ ਨਹੀਂ ਹੋਇਆ। 33 ਇੰਚ ਤੇ ਆਪਣੀ ਸਲਵਾਰ ਜੋ ਤਿਆਰ ਹੈਗੀ ਹੈ 35 ਇੰਚ। ਤੇ ਹੁਣ ਆਪਾਂ ਨਾਪ ਪੂਰਾ ਪ੍ਰੋਪਰ ਕਿੱਥੋਂ ਅਗਲੇ ਨੂੰ ਕਰਕੇ ਦੇਣਾ ਹੈ ਵੀ ਆਪਣੀ ਸਲਵਾਰ ਆਪਣੀ 35 ਇੰਚ ਤਿਆਰ ਸੀਗਾ, 35 ਚਾਹੀਦੀ ਹੈ। ਉਹਦੇ ਲਈ ਆਪਾਂ ਹੁਣ ਇੱਥੋਂ ਜਿੱਥੇ ਮੂਹਰੀ ਆਂਦੀ ਹੈ ਇੱਥੋਂ ਲਗਾਵਾਂਗੇ। ਹੁਣ ਆਪਣੀ ਆ ਗਈ 35 ਇੰਚ, ਦੇਖੋ। ਠੀਕ ਹੈ ਜੀ। ਮੂਹਰੀ ਤੋਂ ਲੈਣਾ ਆਪਾਂ, ਜੇ ਆਪਾਂ ਕਾਟ ਪਾਉਂਦੇ ਹਾਂ, ਜਦੋਂ ਵੀ ਨਾਪਣਾ ਵਾ ਆਪਾਂ ਚੈੱਕ ਕਰਨੀ ਆਪਣੀ ਸਲਵਾਰ ਪ੍ਰੋਪਰ ਬਣੀ, ਕਿੰਨੀ ਬਣੀ। ਵੈਸੇ ਜੇ ਆਪਾਂ ਵਿੱਚ ਕੁੰਦਿਆਂ ਵਾਲੀ ਹੁੰਦੀ ਹੈ, ਪੱਲੇ ਕੁੰਦਿਆਂ ਵਾਲੀ, ਫਿਰ ਆਪਾਂ ਕੁੰਦੇ ਦੇ ਨਾਲ ਇੱਥੋਂ ਲੈ ਸਕਦੇ ਹਾਂ। ਇਹਦੇ ਵਿੱਚ ਆਪਾਂ ਉੱਪਰ ਮਿਆਨੀਆਂ ਪਾਈਆਂ ਉੱਚੀਆਂ, ਇਸ ਕਰਕੇ ਆਪਾਂ ਜਿੱਥੇ ਮੂਹਰੀ ਦਾ ਐਂਡ ਆਉਂਦਾ ਉੱਥੋਂ ਹੀ ਨਾਪਾਂਗੇ। ਤੇ ਆਪਣੀ ਸਲਵਾਰ ਪੂਰੀ 35 ਇੰਚ ਪਾਏ ਹੋਏ ਆਪਾਂ। ਹੁਣ ਵਲਾਂ ਬਾਰੇ ਦੱਸਾਂਗੇ ਵੀ ਆਪਾਂ ਸਟੇਟ ਸਲਵਾਰ ਦੇ ਵਲਾਂ ਦਾ ਨਹੀਂ ਪਤਾ ਲੱਗਦਾ ਵੀ ਵਲ ਆਪਾਂ ਕਿਸ ਤਰੀਕੇ ਪਾਈਏ, ਕਿੰਨੀ ਜਗ੍ਹਾ ਅੱਗੋਂ ਛੱਡੀਏ, ਕਿੰਨੀ ਜਗ੍ਹਾ ਪਿੱਛੋਂ ਛੱਡੀਏ। ਆਹ ਵੇਖੋ, ਸੀਨ ਨਾਲ ਸੀਨ ਮਿਲਾ ਲਈ ਆਪਾਂ, ਬਰੋਬਰ ਕਰ ਲਿਆ। ਪਿੱਛੇ ਦੇ ਦੋ ਵਲ ਪਾ ਕੇ ਆਪਾਂ ਪਿੱਛੋਂ ਬਿਲਟ ਨਾਲ ਅਟੈਚ ਕਰਦੇ ਆ ਜਾਣਾ। ਜਿੱਥੇ ਤੱਕ ਆਪਾਂ ਪ੍ਰੈਸ ਵਾਲੀ ਸੀਨ ਕਰਨੀ ਹੈ, ਦੇਖੋ ਆਹ 5.5 ਤੇ ਆਈਏ ਆਪਾਂ, 5.5 ਇੰਚ ਤੱਕ ਪਿੱਛੋਂ ਆਪਣੀ ਪੂਰੀ ਸੀਨ ਲੱਗ ਗਈ। ਜਿਹੜੇ ਵਲ ਆਏ ਨੇ ਆਪਾਂ ਇਸ ਤੋਂ ਅੱਗੇ ਅੱਗੇ ਪਾਏ ਨੇ। ਆਪਾਂ ਕੋਈ ਅੱਗੋਂ ਇੱਥੋਂ ਨਹੀਂ ਨਾਪਿਆ ਹੈਗਾ ਵੀ ਆਪਣੀ ਕਿੰਨੀ ਜਗ੍ਹਾ ਵਾ, ਸਿਰਫ ਆਪਾਂ ਬਿਲਟ ਤੇ ਇਹ ਨਿਸ਼ਾਨੀ ਲਾ ਲਈ ਆਪਾਂ ਵੀ ਆਪਣੀ ਜਿਹੜੀ ਪ੍ਰੈਸ ਵਾਲੀ ਸੀਨ ਹੈ ਤੇ 5.5 ਤੇ ਹੋਣੀ ਚਾਹੀਦੀ ਆ। ਆਪਣੀ ਸੀਨ ਪਿੱਛੇ ਲਿਆ ਗਈ, ਇਸ ਤੋਂ ਅੱਗੇ ਵਲ ਪਾ ਤੇ ਜਿਹੜੇ ਵੀ ਵਲ ਪਾਣੇ ਸੀ। ਇਸੇ ਤਰੀਕੇ ਆਪਣੀ ਸਟੇਟ ਸਲਵਾਰ ਦੇ ਵਲ ਪਾਣੇ ਨੇ ਜੋ ਇੱਥੋਂ ਆਪਾਂ ਪ੍ਰੈਸ ਵਾਲੀ ਸੀਨ ਤੱਕ ਪਿੱਛੋਂ ਸਿੱਧੀ ਲਿਆ ਕੇ ਅੱਗੇ ਹੀ ਪਾਉਣੇ ਨੇ। ਇਹ ਹੁਣ ਆਪਣੀ ਕਢਾਈ ਵਾਲੀ ਸਲਵਾਰ ਦਾ ਡਰਾਪ ਕਟਾਈ ਤੇ ਤਿਆਰ। ਇਸ ਤਰ੍ਹਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਸ ਤਰੀਕੇ। ਇਸ ਤਰ੍ਹਾਂ ਦੇਖੋ ਕਢਾਈ ਦੀ ਵੀ ਪੂਰੀ ਲੁੱਕ ਆ ਤੇ ਸਟੇਟ ਸਲਵਾਰ ਵੀ ਬਣ ਗਈ ਤੇ ਕੁੰਦੇ ਵੀ ਐਨ ਬਿਲਕੁਲ ਇੱਕ ਬਰੋਬਰ ਨੇ ਕਿ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ ਇੱਥੋਂ। ਸੀਨ ਜਿਹੜੀ ਆਪਣੀ ਪੂਰੀ ਸ਼ੇਪ 'ਚ ਆ। ਜਦੋਂ ਵੀ ਤੁਸੀਂ ਮੂਹਰੀ ਬਣਾਉਣੀ ਹੈ, ਸ਼ੇਪ ਹੈ ਸਲਵਾਰ ਦੀ ਜਿਹੜੀ ਐ ਤਾਂ ਪੂਰੀ ਬਰਾਬਰ ਹੋਣੀ ਚਾਹੀਦੀ, ਕੋਈ ਵਲ ਨਹੀਂ ਆਉਣਾ ਚਾਹੀਦਾ। ਇਸ ਤਰ੍ਹਾਂ ਦੇਖੋ ਆਪਾਂ ਧਰੀ ਹੋਈ ਹੈ, ਕੋਈ ਵਲ ਨਹੀਂ ਹੈਗਾ ਵਿੱਚ ਇਹਦੇ। ਇਸ ਤਰ੍ਹਾਂ ਵਲ ਆਉਣਾ ਵੀ ਨਹੀਂ ਚਾਹੀਦਾ। ਤੁਸੀਂ ਜੇ ਕਢਾਈ ਵਾਲੀ ਸਲਵਾਰ ਹੋਵੇ, ਹਲਕੀ ਬਣਾਉਣੀ ਹੈ, ਸਟੇਟ ਬਣਾਉਣੀ ਹੈ, ਤੇ ਇਸ ਤਰੀਕੇ ਕਟਾਈ ਕਰਕੇ ਪਹਿਲਾਂ ਡਰਾਪ ਕਰੋ, ਕਟਾਈ ਕਰੋ, ਫਿਰ ਸਿਲਾਈ ਕਰੋ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਇਹਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ, ਨਾਲ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ। ਓਕੇ ਜੀ, ਬਾਏ।